ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਮੱਥਾ ਟੇਕਣ ਚੱਲੇ ਆਂਗੇ ਡੇਰਾ ਬਾਬਾ ਵਡਭਾਗ ਸਿੰਘ ਜੀ ਦੇ, ਤੇ ਉਸ ਤੋਂ ਬਾਅਦ ਜਾਵਾਂਗੇ ਤਪ ਸਥਾਨ ਮੰਜੀ ਸਾਹਿਬ। ਆਓ ਹੁਣ ਤੁਹਾਨੂੰ ਕਰਾਉਣੇ ਆ ਦਰਸ਼ਨ। ਸਾਧ ਸੰਗਤ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ।
ਬੋਲੋ, ਰਲ ਮਿਲ ਬੋਲੋ, ਉੱਚੀ ਬੋਲੋ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ। ਅਗਲੇ ਬੋਲੋ, ਪਿਛਲੇ ਬੋਲੋ, ਵੱਡੇ ਬੋਲੋ, ਛੋਟੇ ਬੋਲੋ, ਬੀਬੀਆਂ ਬੋਲੋ, ਵੀਰ ਵੀ ਬੋਲੋ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਮਾਈਕ ਬੰਦ ਕਰ ਲਾ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਅਮਨ ਪ੍ਰਸ਼ਾਦ, ਪ੍ਰਸ਼ਾਦ। ਨਾ ਭੈਣੇ, ਤੁਹਾਡੇ ਨਾਲ ਹੀ, ਸੰਗਤ ਨਾਲ ਹੀ ਦਰਸ਼ਨ।
ਪੁਰਾਣੀ ਹੈ ਬੇਰੀ, ਹੈ ਨਾ?
ਹੂੰ।
ਚਲੋ ਠੀਕ ਹੈ।
ਆ ਮੱਥਾ ਟੇਕ ਲਓ ਇੱਥੇ। ਸਾਰਿਆਂ ਨੂੰ ਟਿਕਾ।
ਸਤਿਨਾਮ ਵਾਹਿਗੁਰੂ।
ਆ ਗਏ ਬਾਬਾ ਜੀ ਤੇਰੇ ਨਾਮ।
ਆ ਪਹੁੰਚੇ ਦਰਬਾਰ ਬਾਬਾ ਜੀ ਤੇਰੇ, ਆ ਪਹੁੰਚੇ, ਆ ਪਹੁੰਚੇ, ਆ ਪਹੁੰਚੇ ਦਰਬਾਰ ਬਾਬਾ ਜੀ ਤੇਰੇ, ਆ ਪਹੁੰਚੇ। ਆਵਾਂਗੇ ਹਰ ਸਾਲ ਬਾਬਾ ਜੀ ਤੇਰੇ ਆਵਾਂਗੇ, ਆਵਾਂਗੇ ਹਰ ਸਾਲ ਬਾਬਾ ਜੀ ਤੇਰੇ ਆਵਾਂਗੇ, ਆਵਾਂਗੇ, ਆਵਾਂਗੇ ਹਰ ਸਾਲ ਬਾਬਾ ਜੀ ਤੇਰੇ ਆਵਾਂਗੇ।
ਮੇਰੀ ਵਾਲਿਆ ਜੈ।
ਲੈਣ ਦੇ ਮੈਨੂੰ ਪਵੇ ਨਾ ਹੋਲੀਆਂ,
ਖੇਡ ਲੈਣ ਦੇ ਮੈਨੂੰ।
ਸੰਗਤ ਪਾਵੇ ਬੋਲੀਆਂ।
ਮੈਨੂੰ ਬਾਬੇ ਨਾਲ ਬੋਲੀਆਂ।
ਰੰਗ ਵਰਸੇ, ਰੰਗ ਵਰਸੇ ਦਰਬਾਰ ਬਾਬਾ ਜੀ ਤੇਰੇ ਰੰਗ ਵਰਸੇ, ਰੰਗ ਵਰਸੇ, ਰੰਗ ਵਰਸੇ ਦਰਬਾਰ ਬਾਬਾ ਜੀ ਤੇਰੇ ਰੰਗ ਵਰਸੇ।
ਬਾਬਾ ਜੀ ਕਿਰਪਾ ਕਰੋ, ਸਿੰਘ ਬੱਚੇ ਆਪ ਦੇ ਦਰਬਾਰ ਦੇ ਹਾਜ਼ਰੀ ਭਰ ਕੇ ਦੇਹ ਰੋਗਤਾ।